ਹਾਂਜੀ ਕਾਲੀ ਜੀ ਜਿਹੜਾ ਇਹ ਸਿੱਧੂ ਵਸਤਾ ਰੋਡ 30 ਲੱਖ ਰੁਪਏ ਦੀ ਲਗਦੇ ਨਾਲ ਬਣਾਇਆ ਗਿਆ ਇਸ ਨੂੰ ਵਿਚਕਾਰ ਹੀ ਰੋਕ ਦਿੱਤਾ ਗਿਆ ਹੈ ਕੀ ਕਾਰਨ ਹੋ ਸਕਦਾ ਸਾਥਿਓ ਪਹਿਲਾਂ ਧੰਨਵਾਦ ਤੁਹਾਡਾ ਤੁਸੀਂ ਇਸ ਵਿਸ਼ੇ ਤੇ ਜਿਹੜਾ ਗੱਲਬਾਤ ਕੀਤੀ ਹੈ ਰੋਕਣ ਦਾ ਤਾਂ ਪਤਾ ਨਹੀਂ ਵੀ ਕਿਉਂ ਰੋਕਿਆ ਪਰ ਹਾਲਾਤ ਇਹ ਨੇ ਵੀ ਦੁੱਧ ਦੇਣਾ ਤਾਂ ਮਿੰਗਣਾ ਪਾ ਕੇ ਦੇਣਾ ਲੰਬੇ ਸਮੇਂ ਤੋਂ ਬਖ 20 ਸਾਲ ਤੋਂ ਸੇਠ ਸਾਹਿਬ ਇਹ ਪ੍ਰੋਬਲਮ 20 ਸਾਲ ਤੋਂ ਆ ਪ੍ਰੋਬਲਮ ਆ ਸੜਕ ਦੀ ਇੱਥੇ ਕਾਂਗਰਸ ਵੀ ਆਏ, ਅਕਾਲੀ ਵੀ ਆਏ, ਮਜੂਦਾ ਝਾੜੂ ਵੀ ਆਏ। ਪਰ ਇਹ ਸੜਕ ਦਾ ਕੋਈ ਹੱਲ ਨਹੀਂ ਹੋਇਆ। ਹੁਣ ਜਦ ਲੋਕਾਂ ਦਾ ਪ੍ਰੈਸ਼ਰ, ਮੀਡੀਆ ਦਾ ਪ੍ਰੈਸ਼ਰ ਆਇਆ ਤਾਂ ਗੋਂਗੜੇ ਤੋਂ ਮਿੱਟੀ ਝਾੜਨ ਦੇ ਲਈ ਇਹ ਸੜਕ ਬਣਾਉਣ ਲੱਗ ਗਏ। ਹੁਣ ਜਦ ਆ ਉੱਥੋਂ ਆਪਾਂ ਬਰਾਂਡ ਸਿੰਘ ਦੇ ਬੁੱਤ ਤੋਂ ਆਪਾਂ ਸਰਵੇ ਕਰ ਰਹੇ ਇੱਥੇ ਤੱਕ ਤਾਂ ਮੈਂ ਨਗਰ ਕੌਂਸਲ ਦੇ ਪ੍ਰਧਾਨ ਨੂੰ, ਈਓ ਨੂੰ ਇੱਥੇ ਜਿਹੜੇ ਫੇਕ ਡਿਗਰੀਆਂ ਲੈ ਕੇ ਇੰਜੀਨੀਅਰ ਬਣੇ ਹੋਏ ਨੇ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਨਾ ਵੀ ਆ ਜਿਹੜੀ ਤੁਸੀਂ ਸੜਕ ਤਾਂ ਬਣਾਤੀ ਵੀ ਤੁਹਾਡੀਆਂ ਅੱਖਾਂ ਤੇ ਜਦ ਪੈਸਾ ਦੇਖਦਾ ਵੀ 30 40 ਲੱਖ ਅੱਖਾਂ ਤੇ ਪੱਟੀ ਬਣੀ ਜਾਂਦੀ ਹੈ ਵੀ ਇਹਦਾ ਡਰੇਨ ਸਿਸਟਮ ਕਿੱਧਰ ਆ ਪਾਣੀ ਦਾ ਸਿਸਟਮ ਕਿੱਥੇ ਕੱਢੋਗੇ ਇੱਥੇ ਤਾਂ ਪਹਿਲੇ ਹੀ ਪਾਣੀ ਬੋਖੜ ਖੜਦਾ ਜਾਂ ਤਾਂ ਇਹਨੂੰ 5 4 ਫੁੱਟ ਉੱਚੀ ਚੱਕ ਕੇ ਬਣਾਉਂਦੇ ਮਤਲਬ ਭ੍ਰਿਸ਼ਟਾਚਾਰ ਜਿਹੜੀ ਸਰਕਾਰ ਮੌਜੂਦਾ ਸਰਕਾਰ ਕਹਿੰਦੀ ਸੀ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਲੜਾਈ ਲੜਾਂਗੇ ਲੋਕਾਂ ਦੀ رائے ਦੇ ਨਾਲ ਕੰਮ ਕਰਾਂਗੇ ਮੇਰੇ ਖਿਆਲ 'ਚ ਕਿਸੇ رائے ਨਹੀਂ ਲਈ ਹੋਣੀ ਔਰ ਸਿੱਧਾ ਸਿੱਧਾ ਭ੍ਰਿਸ਼ਟਾਚਾਰ ਹੈ ਕਾਂਗਰਸ ਨੇ ਬਹੁਤ ਵਧੀਆ ਇੱਕ ਪੈਟਰਨ ਸੈੱਟ ਕੀਤਾ ਹੋਇਆ ਵੀ ਜਿਹੜੀ ਟਾਇਲਟਾਂ ਦੇ ਵਿੱਚੋਂ ਸਿੱਧਾ ਕਮਿਸ਼ਨ ਮਿਲਦਾ ਤੁਸੀਂ ਪਿੱਛੇ ਜੇ ਵੀ ਜਦ ਵਿਧਾਨ ਸਭਾ ਦੀ ਚੋਣਾਂ ਸੀਗੀਆਂ ਇੱਕ 68 ਦਾ ਕਾਮਾਦਮੀ ਪਾਰਟੀ ਦੇ ਆਗੂ ਨੇ ਕਿਹਾ ਸੀ ਉਹ ਇਸ ਟਾਈਮ ਮਨਵਿੰਦਰ ਸਿੰਘ ਗਿਆਸਪੁਰ ਦਾ ਰਾਈਟ ਹੈਂਡ ਆ ਉਹ ਕਹਿੰਦਾ ਸੀਗਾ ਵੀ ਜਿਹੜੀ ਟਾਇਲਟਾਂ ਦੇ ਵਿੱਚ ਐਡਾ ਵੱਡਾ ਕਮਿਸ਼ਨ ਤੇ ਘਾਵਾ ਜੋ ਕਹਿੰਦੇ ਇਹ ਸਿਰਫ ਲੋਕਾਂ ਨੂੰ ਬੇਫੂਕ ਬਣਾਇਆ ਜਾ ਰਿਹਾ ਕੋਈ ਸੜਕ ਨਹੀਂ ਚੱਲਣੀ ਹੈਗੀ ਪਾਣੀ ਦਾ ਕੋਈ ਨਸਟਾ ਪ੍ਰਬੰਧ ਨਹੀਂ ਸਰਬਿੱਟਾ ਜੋ ਕਮਿਸ਼ਨ ਖਾਦਾ ਕਮਿਸ਼ਨ ਖਾ ਕੇ ਸਿਰਫ ਆਪਣਾ ਢਿੱਡ ਭਰਨਾ ਸੋ ਮੇਰੇ ਖਿਆਲ ਦੇ ਵਿੱਚ ਮੈਂ ਤੁਹਾਨੂੰ ਗਾਰੰਟੀ ਦਿੰਦਾ ਆ ਤੁਹਾਡੇ ਮੀਂਹ ਪੈ ਲੈਣ ਦਿਓ ਤੁਸੀਂ ਵੀ ਇੱਥੇ ਆਜੋ ਮੈਂ ਵੀ ਇੱਥੇ ਆਜੂ ਇਹ ਪਾਣੀ ਇਹ ਸੜਕ ਦੇ ਉੱਤੇ ਫੁੱਲ ਭਰਿਆ ਹੋਊਗਾ ਕਾਲੀ ਜੀ ਇੱਕ ਇਹਦੇ ਨਾਲ ਇੱਕ ਨਾਲਾ ਬਣਿਆ ਹੋਇਆ ਇੱਕ ਹਾਂਜੀ ਉਹ ਨਾਲਾ ਜੀ ਆ ਸੇੜ ਜੀ ਨਾਲ ਖੜੇ ਨੇ ਉਹ ਨਾਲਾ ਪਹਿਲਾਂ ਉਹਦੀ ਸਫਾਈ ਕਰਾਈ ਜਾਂਦੀ ਸੀ ਉਹਦੀ ਹਰ ਸਾਲ ਹੂੰ ਉਹ ਨਾਲਾ ਕਿਉਂ ਲੋਕਾਂ ਨੇ ਇੱਟਾਂ ਲਾ ਕੇ ਬੰਦ ਕੀਤਾ ਹੋਇਆ ਬੇਸਮੈਂਟਾਂ ਬਣਾ ਲੀਆਂ ਉੱਚੇ ਉੱਚੀਆਂ ਪਹਿਲਾਂ ਜਦੋਂ ਆਪਾਂ ਵਿਅੰਸ ਸਿੰਘ ਦੇ ਚੌਕ ਕੋਲੇ ਆਉਨੇ ਆ ਹੂੰ ਤੇ ਉਸ ਨੂੰ ਨਗਰ ਕੌਂਸਲ ਹੱਥ ਨਹੀਂ ਪਾ ਰਹੀ ਕੀ ਕਾਰਨ ਹੈ ਵੀ ਕੋਈ ਉਹਦੀ ਚੁੰਝਰੀ ਹੋ ਰਹੀ ਹੈ ਵੀ ਉਹ ਨਹੀਂ ਢਾ ਰਹੀ ਇਹ ਸਫਾਈ ਨਹੀਂ ਕਰਵਾ ਰਹੀ ਨਹੀਂ ਬਿਲਕੁਲ ਜੀ ਇਹ ਜਿਹੜੇ ਸਰਕਾਰ ਦੇ ਵੀ ਕਈ ਹਦਾਇਤਾਂ ਨੇ ਹਾਈਵੇ ਤੋਂ 15 ਫੁੱਟ ਪਿੱਛੇ ਆਪਾਂ ਡਬਲ ਸਟੋਰੀ ਨਹੀਂ ਬਣਾ ਸਕਦੇ ਬਹੁਤ ਸਾਰੀਆਂ ਹਦਾਇਤਾਂ ਨੇ ਔਰ ਇੱਥੇ ਕੀ ਆ ਇੱਥੇ ਹਰ ਕੰਪ੍ਰੈਸਟ ਅਜਾੜ ਤੋਂ ਸ਼ੁਰੂ ਹੁੰਦਾ ਦਰਾਹਾ ਸ਼ਹਿਰ ਆ ਜਿਹੜਾ ਇਹਦੇ ਪੰਜ ਚਾਰ ਗਲੀਡਰ ਨੇ ਉਹੀ ਟਪੂਸੀ ਮਾਰਦੇ ਨੇ ਕਾਂਗਰਸ ਚ ਉਹੀ ਟਪੂਸੀ ਮਾਰਦੇ ਨੇ ਅਕਾਲੀਆਂ ਚ ਉਹਨਾਂ ਨੇ ਹੁਣ ਟਪੂਸੀ ਮਾਰੀ ਝਾੜੂ ਚ ਆ ਗਏ ਉਹ ਟਪੂਸੀ ਮਾਰ ਜਿਹੜੇ ਲੀਡਰ ਨੇ ਲੋਕ ਉਹਨਾਂ ਤੇ ਵਿਸ਼ਵਾਸ ਕਰਦੇ ਨੇ ਕਿਉਂ ਵਿਸ਼ਵਾਸ ਕਰਦੇ ਨੇ ਮੈਨੂੰ ਨਹੀਂ ਪਤਾ ਦਰਾਹੇ ਦੇ ਲੋਕਾਂ ਦਾ ਔਰ ਇਹ ਪੰਜ ਚਾਰ ਲੀਡਰਾਂ ਨੇ ਦਰਾਹੇ ਦਾ ਸਤਿਆਨਾਸ਼ ਮਾਰਿਆ ਪਿਆ ਵਾ ਔਰੇ ਆਪਣੀ ਕਮਾਈ ਖਾ ਰਹੇ ਨੇ ਜਿਹੜੇ ਤਕੜੇ ਤਣਾੜ ਲੋਕ ਨੇ ਉਹਨਾਂ ਨੇ ਕਬਜ਼ੇ ਕੀਤੇ ਤੁਸੀਂ ਦੇਖ ਲਓ ਕੋਈ ਮਾੜਾ ਮੋਟਾ ਤਾਂ ਬੰਦਾ ਇੱਥੇ ਬੈਠਾ ਨਹੀਂ ਹੈਗਾ ਇਸ ਲਈ ਇਹਦਾ ਡਰੇਨ ਇਹ ਸਿਰਫ ਲੋਕਾਂ ਨੇ ਜਾਂ ਛਿੱਤਰ ਫੇਰਿਆ ਲੰਬੇ ਸਮੇਂ ਤੋਂ ਇਹ ਛਿੱਤਰ ਤੋਂ ਡਰਦੇ ਮਾਰੇ ਨਗਰ ਕੌਂਸਲ ਨੇ ਮਾੜੀ ਮੋਟੀ ਖਾਨਾ ਪੂਰਤੀ ਕਰਕੇ ਸੜਕ ਬਣਾਈ ਆ ਉਹਨਾਂ ਨੇ ਦੇਖਿਆ ਵੀ ਜੇ ਸੜਕ ਬਣ ਗਿਆ ਸਾਡੀਆਂ ਜੇਬਾਂ ਵੀ ਹਰੀਆਂ ਹੁੰਦੀਆਂ ਨੇ ਸੋ ਮੈਂ ਈਓ ਸਾਹਿਬ ਨੂੰ ਨਗਰ ਕੌਂਸਲ ਦੇ ਪ੍ਰਧਾਨ ਨੂੰ ਇੱਥੇ ਦੇ ਜੇਈ ਨੂੰ ਇੱਥੇ ਦੇ ਜਿਹੜੇ ਇਹਨਾਂ ਡਿਵੈਲਪਮੈਂਟ ਜਿਹੜੀ ਇਹ ਤਿਆਰ ਕਰਦੇ ਨੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜੇ ਘਰ ਦੇ ਵਿੱਚ ਡਰੇਨ ਸਿਸਟਮ ਨਾ ਹੋਵੇ ਘਰ 'ਚ ਗੰਦ ਪੈ ਜਾਂਦਾ ਉਹ ਭਰਾਵਾ ਵੀ ਤੁਹਾਡੇ ਘਰ ਦੇ ਵਿੱਚ ਜਿਹੜਾ ਡਰੇਨ ਸਿਸਟਮ ਹੈਗਾ ਜਾਂ ਨਹੀਂ ਹੈਗਾ ਇੱਥੇ ਕਿਉਂ ਨਹੀਂ ਬਣਾਇਆ ਗਿਆ ਇਹਦਾ ਮਤਲਬ ਇਹ ਹੈ ਕਿ ਕੋਈ ਜਵਾਬਦੇਹੀ ਨਹੀਂ ਕੋਈ ਸੁਣਵਾਈ ਨਹੀਂ ਹਰ ਇੱਕ ਬੰਦਾ ਇੱਥੇ ਚੁੰਝ ਆਪਣੀ ਹਰੀ ਕਰਨ ਦੇ ਲਈ ਲੁੱਟਣ ਦੇ ਲਈ ਲੱਗਿਆ ਹੋਇਆ ਹਾਂ ਦੀ ਸਾਈਡਸ ਆਫ ਕੀ ਕਹੋਗੇ ਜਿਸ ਤਰ੍ਹਾਂ ਕਾਲੀ ਜੀ ਨੇ ਕਿਹਾ ਵੀ ਇਹ ਜੋ ਇੰਟਰਲੌਕ ਤੇ ਟਾਇਲ ਲਗਾਈ ਗਈ ਹੈ ਇਹ ਸਿਰਫ ਕਮਿਸ਼ਨ ਵਾਸਤੇ ਲਗਾਈ ਗਈ ਹੈ ਡਰੇਨੇਜ ਦਾ ਕੋਈ ਪ੍ਰਬੰਧ ਨਹੀਂ ਹੈਗਾ ਦੂਸਰੇ ਪਾਸੇ ਜੋ ਨਾਲਾ ਲੋਕਾਂ ਨੇ ਬੰਦ ਕੀਤਾ ਹੋਇਆ ਥੇੜੀਆਂ ਬਣਾਈਆਂ ਹੋਈਆਂ ਨੇ ਕੀ ਨਗਰ ਕੌਂਸਲ ਨੂੰ ਟਰਾਕੇ ਨਾਲੇ ਦੀ ਸਫਾਈ ਨਹੀਂ ਕਰਵਾ ਸਕਦੀ ਨਗਰ ਕੌਂਸਲ ਦਾ ਕੰਮ ਕੀ ਹੈ ਆਹੀ ਕੰਮ ਹੈ ਸਫਾਈ ਕਰਾਉਣੀ ਜਿੱਥੇ ਕੋਈ ਰੁਕਾਵਟਾ ਪਾਣੀ ਦੀ ਉਹਨੂੰ ਦੂਰ ਕਰਾਉਣਾ ਹੋਰ ਨਗਰ ਕੌਂਸਲ ਨੂੰ ਕਰਾਉਣਾ ਕੀ ਆ ਫਿਰ ਮੋਰਪਿਆ ਮੋਰਪਿਆ ਤਰਖਾ ਲੈਂਦੇ ਨੇ ਅਫਸਰ ਉਹਦੇ ਉੱਪਰ ਜੀ ਫਿਰ ਹੋਰ ਕੁਝ ਹੋ ਰਿਹਾ ਬਹੁਤ ਕੁਝ ਉਹ ਲੀਡਰ ਬੈਠਿਆ ਇਹਨਾਂ ਨੇ ਮਿੰਤਾ ਹੈ ਪਹਿਲਾਂ ਵੀ ਇੱਕ ਵਾਰੀ ਤੁਸੀਂ ਮੈਤੋਂ ਪੁੱਛਿਆ ਸੀ ਇਸ ਬਾਰੇ ਅਜਿਹਾ ਕਹਿੰਦੇ ਪਿਛਲੇ 25 ਸਾਲਾਂ ਤੋਂ ਅਸੀਂ ਹੁਣ ਦੀ ਗੱਲ ਨਹੀਂ ਕਰਦੇ ਪਿਛਲੇ 25 ਸਾਲਾਂ ਤੋਂ ਜਿੰਨੀਆਂ ਗਰੰਟਾਂ ਤਰਾਹੇ ਸ਼ਹਿਰ ਨੂੰ ਆਈਆਂ ਨੇ ਉਹਦੀ ਈਡੀ ਤੋਂ ਸੀਵੀ ਤੋਂ ਜਾਂਚ ਕਰਾਈ ਜਾਵੇ ਔਰ ਜਿਹੜੇ ਸੰਬੰਧਿਤ ਲੋਕ ਨੇ ਉਹਨਾਂ ਦੀਆਂ ਬਹੁਤ ਪ੍ਰਾਪਰਟੀਆਂ ਬਣ ਗਈਆਂ ਗਰੀਬ ਜਾਂ ਤਾਤਰਾ ਤਰਾ ਕਰ ਰਹੀ ਹੈ ਹੁਣ ਇੱਥੇ ਕਿੱਥੇ ਗਿਆ ਜੀੜੀ ਜਾਂ ਸੀਬੀਆਈ ਇੱਥੇ ਕੀ ਮਾੜਾ ਮੋਟਾ ਮੇਰੇ ਵਾਂਗ ਘਰੇ ਟੈਲਾਂ ਲਾ ਲਵੇ ਉਹਦੇ ਲਾਓ ਜੀ ਇਨਕਮ ਟੈਕਸ ਵਾਲੇ ਆ ਗਏ ਆ ਜੀ ਫਲਾਣੇ ਆ ਗਏ ਹੁਣ ਇਨਕਮ ਟੈਕਸ ਸੁੱਤਾ ਪਿਆ ਕੀੜੀ ਸੁੱਤਾ ਪਿਆ ਕੀ ਇਹ ਰਾਜਨੀਤੀ ਕਰਨ ਲਈ ਵਰਤੇ ਵਰਤਦੇ ਹਨ ਲੋਕਾਂ ਨੂੰ ਸਿਰ ਸਾਹਿਬ ਇਹਨਾਂ ਨੇ ਪਟਤਪ ਰੋਡ ਪੂਰਾ ਪਟਿਆ ਇਹਨਾਂ ਨੇ ਪੈਪਾ ਪਾਉਣ ਲਈ ਟ੍ਰੀਟਮੈਂਟ ਪਲੈਂਟ ਤੋਂ ਪੈਪਾ ਪਾਈਆਂ ਨੇ ਇੱਥੇ ਤੱਕ ਬਣਾਤੀਆਂ ਤੇ ਰੋਡ ਤੱਕ ਸਿੱਧੂ ਹਸਪਤਾਲ ਤੱਕ ਅੱਗੇ ਉਹਦੀ ਰੇਪਰ ਵੀ ਨਹੀਂ ਕਰਾਈ ਸਾਨੂੰ 50 ਸਾਲ ਹੋ ਗਏ ਦੇਖਦੇ ਆਣ ਸਾਨੂੰ ਇਹ ਨਹੀਂ ਪਤਾ ਪਾਣੀ ਜਾਂਦਾ ਕਿੱਧਰ ਨੂੰ ਆ ਹੂੰ ਇਹ ਡਰੇਨ ਚ ਜਾਂਦਾ ਘੜਾ ਜਗ ਨਹੀਂ ਜਾਂਦਾ ਹੂੰ ਇਹ ਪਤਾ ਨਹੀਂ ਪਾਣੀ ਘਮਾਉਂਦੇ ਕਿਹੜੇ ਬੱਸ ਲੈ ਕੇ ਜਾਂਦੇ ਨੇ ਕਾਰ ਦਾ ਬਣ ਕੀ ਆਦਾ ਬੱਸ ਇਹਨਾਂ ਦਾ ਕਾਰ ਤਾਂ ਮੈਨੇ ਕੋਈ ਆ ਵੀ ਜੰਤਰ ਤਾਂ ਤੱਕ ਕਿਵੇਂ ਕਰਨਾ ਤੰਗ ਕਰ ਦਵਾ ਫਿਰ ਉਹਨੇ ਹੱਲ ਕਰਨ ਨੇ ਫਿਰ ਉਹ ਤੇ ਵੋਟਾਂ ਲੈਣੀਆਂ ਰੇ ਇਹ ਬੋਟਾ ਐ ਨਹੀਂ ਮਿਲਦੀ ਆਉਂਦੀ ਆ ਇਹ ਵੀ ਬੋਟੇ ਦਾਇ ਨੀ ਹੈਗੀ ਇਹ ਇਹ ਲੋਕਾਂ ਨੂੰ ਖੱਜਲ ਕਰਦੀ ਰਾਜਨੀਤੀ ਆ ਠੀਕ ਓਕੇ ਸਿਆਣੇ ਲੀਡਰ ਕਦੀ ਨਹੀਂ ਕੰਮ ਕਰਦੇ ਉਹ ਦਰਾਹੇ ਦਾ ਵਿਕਾਸ ਕਰਨ ਵਿਕਾਸ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਨਾ ਬਣਾਉਣਾ ਇੰਨੀ ਕੁਛ ਕਹਿੰਦਾ ਆਇਆ ਆ ਨਾਲਾ ਇਹ ਨਾਲਾ ਵੀ ਮੇਰੇ 바ਰ ਕਹਿੰਦਾ ਨਹੀਂ ਹੈਗਾ ਅੱਗੇ ਪੱਕੇ ਪੱਥਰ ਲਾਏ ਪਏ ਨੇ ਥੜੇ ਬਣਾਏ ਪਏ ਨੇ ਕਿਨਾਂ ਦੇ ਨੇ ਢਟਾਈਆਂ ਉਹ ਢਟਾਈ ਜਾਣ ਚੱਕੇ ਜਾਣ ਤਾਂ ਔਰੇ ਹੱਲ ਲਊਗਾ ਪਾਣੀ ਦਾ ਨਹੀਂ ਇਹ 30 ਲੱਖ ਲਾਇਆ ਔਰ 60 ਲੱਖ ਲਾਣ ਤਾਂ ਨਹੀਂ ਹੱਲ ਹੋਣਾ ਦੂਜੀ ਗੱਈ ਰਹੀ ਗੱਲ ਵੀ ਇਹ ਸੜਕ ਕਿਉਂ ਰੁਗੀ ਭਰੋਸੇਯੋਗ ਸੂਤਰ ਦੇ ਇਹ ਪਤਾ ਲੱਗਿਆ ਸਾਨੂੰ ਵੀ ਟੈਂਡਰ ਔਰੇ ਤੱਕ ਸੀਗਾ ਅੱਗੇ ਟੈਂਡਰ ਹੋ ਠੇਕੇਦਾਰ ਨੇ ਪੋਣਾ ਫਿਰ ਉਹ ਦੇਖੂ ਆਪਣਾ ਹਿਸਾਬ ਦਾਬ ਕਿੱਧਰ ਹੋ ਜਾਣਾ ਕਿੱਥੋਂ ਨਹੀਂ ਜਾਣਾ ਰੋਟਾ ਲੱਗੂਗਾ ਇਹ ਤਾਂ ਜੀ ਰੱਬੇ ਰੱਖਾ ਸਾਡੇ ਦਰਾਹੇ ਦਾ ਇਹਨਾਂ ਨੇ ਕੁਝ ਨਹੀਂ ਕਰਨਾ ਵੋਟਾਂ ਆਉਣਗੀਆਂ ਹੁਣ ਬੜਾ ਰੌਲਾ ਪਊਗਾ ਤੁਹਾਨੂੰ ਅਸੀਂ ਲੰਡਨ ਬਣਾਵਾਂਗੇ ਤੁਹਾਡਾ ਸ਼ਹਿਰ ਉਹ ਮੈਂ ਕਹਿੰਦਾ ਲੰਡਾ ਦਾ ਛਟੋ ਸਾਡਾ ਸ਼ਹਿਰ ਦਰਾਹੀ ਰਹਿਣ ਤੋਂ ਇੰਨੇ ਹੀ ਬਹੁਤ ਆ ਧੰਨਵਾਦ ਸ਼ੁਕਰੀਆ ਮਿਹਰਬਾਨੀ ਹਾਂਜੀ ਇਹ ਸਭ ਇੱਕ ਸਿੱਧੂ ਹਸਪਤਾਲ ਰੋਡ ਹੈ ਜੋ ਇੱਥੇ ਇੰਟਰਲੌਕ ਪੱਲਾਂ ਲਗਾਈਆਂ ਗਈਆਂ ਨੇ ਤੇ 7-800 ਮੀਟਰ ਰੋਡ ਬਣਾ ਕੇ ਬੰਦ ਕਰ ਦਿੱਤਾ ਗਿਆ ਕੀ ਕਾਰਨ ਹੈ ਏ ਮਾਈ ਡੀਅਰ ਫਰੈਂਡ ਇਸਰਾਏ ਇਹ ਜਿਹੜੀ ਰੋਡ ਅਸੀਂ ਬਣਾਈ ਹੈਗੀ ਹੈ ਇਹ ਰੋਡ ਅਸੀਂ ਪ੍ਰੋਪਰ ਟੈਂਡਰ ਇਨਵਾਈਟ ਕਰਕੇ ਥੋਰੋ ਜਿਹੜਾ ਹੈਗਾ ਕੰਪੈਰੀਟਿਵ ਰੇਟਸ ਦੇ ਨਾਲ ਕਰਕੇ ਇਹਨੂੰ ਅਸੀਂ ਆਰਡਰ ਪਲੇਸ ਕੀਤਾ ਸੀਗਾ ਔਰ ਪੂਰੇ ਸਾਡੇ ਜਿਹੜੇ ਬਾਇਲॉज ਦੇ ਹਿਸਾਬ ਨਾਲ ਇਹ ਰੋਡ ਬਣਾਈ ਜਾ ਰਹੀ ਹੈ ਉਹ ਸਾਡੇ ਬਜਟ ਦੇ ਹਿਸਾਬ ਨਾਲ ਰੋਡ ਦਾ ਕੰਮ ਜਿੰਨਾ ਸੀਗਾ 900 950 ਮੀਟਰ ਦੇ ਆਸ-ਪਾਸ ਟੈਂਟੇਟਿਵ ਜਿਹੜਾ ਹੈ ਉਹ ਇੱਥੇ ਸਾਡਾ ਹੁਣ ਫਿਨਿਸ਼ ਹੋ ਗਿਆ ਬਟ ਅਸੀਂ ਉਹਨੂੰ ਕੰਟੀਨਿਊ ਕਰਨ ਵਾਸਤੇ ਪੂਰਾ ਐਂਡ ਤੱਕ ਲੈ ਕੇ ਜਾਣ ਵਾਸਤੇ ਅਗਲਾ ਟੈਂਡਰ ਵੀ ਲਗਾ ਦਿੱਤਾ ਹੈ ਉਹ ਵੀ ਅਲੋਟ ਹੋ ਗਿਆ ਐਂਡ ਪ੍ਰੋਬਬਲੀ ਵਿਦਨ ਕਮਿੰਗ 3 4 5 ਡੇਸ ਉਹ ਵੀ ਡਿਟਾਈਲ ਦਾ ਕੰਮ ਜਿਹੜਾ ਸ਼ੁਰੂ ਉਦਘਾਟਨ ਹੋਣ ਤੋਂ ਬਾਅਦ ਅਸੀਂ ਉਹਨੂੰ ਕੰਪਲੀਟ ਕਰਵਾ ਦੇਵਾਂਗੇ ਜੀ ਉਹ ਸਾਹਿਬ ਕਿੰਨੀ ਲਾਗਤ ਨਾ ਪਾ ਰਿਹਾ ਜੀ ਇਹ ਨੇ ਓ ਐਗਜ਼ੈਕਟਲੀ ਸਮਵੇ ਰੌਂਡ ਜਿਹੜਾ ਨਵਾਂ ਕੰਮ ਕਰਦੇ ਪਏ ਆ ਇਹ 40 ਲੱਖ ਦੇ ਆਸਪਾਸ ਹੋਏਗਾ ਹੈ ਇਹ ਪੁਰਾਣੇ ਵਾਲਾ ਕਿੰਨਾ ਵਾਲਾ ਸੀ ਉਹ 22 23 ਲੱਖ ਦੇ ਆਸਪਾਸ ਹੈਗਾ ਅਸੀਂ ਸਰ ਇੱਕ ਇਹ ਨਾਲੇ ਕਿ ਨਾਲਾ ਹੁੰਦਾ ਸੀਗਾ ਅੱਛਾ ਉਸ ਨਾਲੇ ਦੇ ਨਾਲ ਨੂੰ 4-5 ਗਾਰਨੇ ਨਾਲ ਲੱਗਦੇ ਉਹਨਾਂ ਦਾ ਪਾਣੀ ਡੇ ਆਉਂਦਾ ਸੀਗਾ ਇਸ ਰੋਡ ਦਾ ਪਾਣੀ ਵੀ ਟ੍ਰੇਨ ਆਉਂਦਾ ਸੀਗਾ ਉਹ ਨਾਲੇ ਉੱਪਰ ਲੋਕਾਂ ਨੇ ਵੱਡੀਆਂ ਥੇੜੀਆਂ ਬਣਾ ਕੇ ਉਹ ਬੰਦ ਕਰਤਾ ਤੇ ਕਈਆਂ ਦੇ ਵਿੱਚ ਇੱਕ ਤਾਂ ਗਲੀ ਬਿਲਕੁਲ ਬੰਦ ਕੀਤਾ ਹੋਇਆ ਹੈ ਤੇ ਉਸ ਬਾਰੇ ਕੀ ਕਹਾਂ ਉਹ ਇਸ ਤਰ੍ਹਾਂ ਹੈ ਅਸੀਂ ਨਾ ਸਾਰੇ ਸ਼ਹਿਰ ਦਾ ਮੇਰੀ ਟਰਮ ਦੇ ਵਿੱਚ ਤਾਂ ਦੋ ਵਾਰੀ ਇਆ ਲਗਭਗ 3 ਵਰੀ ਦੇ ਆਸ-ਪਾਸ ਅਸੀਂ ਡਰੇਨਸ ਵਗੈਰਾ ਜਾਂ ਨਾਲੇ ਜਾਂ ਸ਼ਹਿਰ ਦੇ ਸੀਵਰ ਸਾਰੇ ਜਿਹੜੇ ਕਲੀਨ ਕਰਵਾ ਚੁੱਕੇ ਹਾਂ ਤੇ ਸ਼ਹਿਰ ਨਿਵਾਸੀਆਂ ਨੂੰ ਪਿੱਛੇ ਦੀ ਆਪਣੀ ਐਕਸਟ੍ਰੀਮ ਰੇਨਫਾਲ ਹੋ ਗਈ ਸੀ ਉਹਦੇ ਵਿੱਚ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਪ੍ਰੋਬਲਮ ਆਈ ਸੀਗੀ ਤੇ ਇਕੱਲਾ ਦੁਰਾਹਾ ਸ਼ਹਿਰ ਨਹੀਂ ਸੀਗਾ ਉਹਦੇ ਵਿੱਚ ਬਟ ਅਸੀਂ ਜਿਹੜਾ ਪੂਰਾ ਆਪਣਾ ਅਰੇਂਜਮੈਂਟ ਕੀਤਾ ਉਹਦੇ ਹਿਸਾਬ ਨਾਲ ਸ਼ਹਿਰ ਦੇ ਵਿੱਚ ਪਾਣੀ ਕੜਨ ਦਾ ਕੋਈ ਚਾਂਸ ਨਹੀਂ ਹੈਗਾ ਕਿਉਂਕਿ ਥੋਰੋ ਕਲੀਨਿੰਗ ਕੇ ਲਈ ਸਾਰੇ ਫਸੇ ਹੋਈ ਹੋਈ ਹੈ ਸਾਡੀ ਬਟ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਕਿਸੇ ਨੇ ਐਨਕ੍ਰੋਚਮੈਂਟ ਕੀਤੀ ਹੋਈ ਹੈ ਉਹ ਵੀ ਯੂਨੀਵਰਸਲ ਇੱਕ ਹੈਗੀ ਇਨਕ੍ਰੋਚਮੈਂਟ ਸਾਰੇ ਸਿਟੀਜ਼ ਦੇ ਵਿੱਚ ਹੈ ਇਕੱਲੇ ਦੁਰਾਹੇ ਦੇ ਵਿੱਚ ਨਹੀਂ ਹੈ ਬਟ ਆਈ ਵਿਲ ਸਪੀਕ ਟੂ ਮਾਈ ਟੀਮ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਜਿਹੜੀ ਇਨਕ੍ਰੋਚਮੈਂਟ ਹੈਗੀ ਹੈ ਉਹ ਅਸੀਂ ਠੀਕ ਕਰਾਉਣ ਵਾਸਤੇ ਆਪਣਾ ਸਾਰਾ ਜਿਹੜਾ ਹੈਗਾ ਸਾਡੇ ਐਸੈਟਸ ਨੂੰ ਮੂਵ ਕਰਾਂਗੇ ਔਰ ਜਿਹੜੇ ਕਿਸੇ ਬੰਦੇ ਨੇ ਇੱਥੇ ਇਨਕ੍ਰੋਚਮੈਂਟ ਕੀਤੀ ਹੋਈ ਹੈ ਉਹਨੂੰ ਅਸੀਂ ਹਟਾ ਕੇ ਔਰ ਉਹਨੂੰ ਪਰ ਜੇ ਉਹ ਨਹੀਂ ਹਟਦੇ ਤਾਂ ਅਸੀਂ ਬੰਦ ਦੀ ਕਾਰਵਾਈ ਜਿਹੜੀ ਹੈ ਐਕਸ਼ਨ ਦੇ ਵਿੱਚ ਲੈ ਕੇ ਆਵਾਂਗੇ ਡੈਫੀਨਿਟਲੀ